ਕਿ ਹੁਣ ਅੱਠ ਹਜ਼ਾਰ ਪਚਾਸੀ ਸੌ ਨਾਲ ਕਿਸੇ ਦਾ ਵੀ ਘਰ ਨਹੀਂ ਚੱਲਦਾ, ਮਹਿੰਗਾਈ ਬਹੁਤ ਜ਼ਿਆਦਾ ਵਧ ਵਧ ਰਹੀ ਆ, ਜਿਹਦੇ ਕਰਕੇ ਇਹ ਟੂਲ ਬੰਦ ਕੀਤਾ ਗਿਆ। ਕਿਉਂਕਿ ਹੁਣ ਤੁਸੀਂ ਵੀ ਸਮਝਦਾਰ ਹੋ, ਅੱਠ ਹਜ਼ਾਰ ਦਸ ਹਜ਼ਾਰ ਨਾਲ ਕੁਝ ਨਹੀਂ ਹੁੰਦਾ। ਜੋ ਗੌਰਮੈਂਟ ਵੱਲੋਂ ਆਪਣਾ ਰੂਲ ਹੈ ਲੇਬਰ ਕੋਡ ਵੱਲੋਂ ਮਿਨੀਮਮ ਸੈਲਰੀ ਦੇਣਾ, ਕਿਉਂਕਿ ਉਹ ਸਾਨੂੰ ਸੈਲਰੀ ਮਿਨੀਮਮ ਸੈਲਰੀ ਨਹੀਂ ਦੇ ਰਹੀ। ਪਰ ਜੋ ਸਾਡੀਆਂ ਮੰਗਾਂ ਨਾ ਮੰਨਣ ਦੇ ਕਾਰਨ ਫਿਰ ਇਹ ਅੱਕ ਕੇ ਸਾਨੂੰ ਇਹ ਟੂਲ ਬੰਦ ਕਰਨਾ ਪਿਆ।
ਕਿੰਨੇ ਸਮੇਂ ਤੋਂ ਲਗਾਤਾਰ ਮੀਟਿੰਗਾਂ ਦਾ ਦੌਰ ਚੱਲ ਰਿਹਾ?
ਮੈਡਮ, ਇਹ ਚੀਜ਼ ਡੇਢ ਸਾਲ ਤੋਂ ਲਗਾਤਾਰ ਚੱਲ ਰਿਹਾ। ਸਾਨੂੰ ਰੋਜ਼ ਲਾਰੇ ਲਾਰੇ ਸੀ, ਕੱਲ੍ਹ ਨੂੰ ਕਰਦੇ ਆ, ਪਰਸੋਂ ਨੂੰ ਕਰਦੇ ਆ। ਕੋਈ ਸਿਆਸੀ ਦਬਾਅ ਦੇ ਕਾਰਨ ਸਾਨੂੰ ਵੀ ਮਤਲਬ ਰੋਕਿਆ ਜਾਂਦਾ ਸੀ ਵੀ ਤੁਸੀਂ ਇਹ ਚੀਜ਼ ਨਾ ਕਰੋ।
ਲਗਾਤਾਰ ਕੰਮ ਕਰਨਾ ਪੈਂਦਾ, ਕੋਈ ਛੁੱਟੀ ਨਹੀਂ ਮਿਲਦੀ।
ਮੈਡਮ, ਕੋਈ ਛੁੱਟੀ ਨਹੀਂ ਦੇ ਰਹੇ, ਨਾ ਕੋਈ ਸਾਨੂੰ ਮੈਡੀਕਲ ਸਹੂਲਤਾਂ, ਨਾ ਕੋਈ ਈਐਸਆਈ, ਨਾ ਹੀ ਕੋਈ ਪੀਐਫ, ਸਾਨੂੰ ਕੁਝ ਵੀ ਨਹੀਂ ਦੇ ਰਹੇ ਹੈਗੇ।
ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਇਸ ਵਕਤ ਅਸੀਂ ਇੱਕ ਮਹਿੰਗੇ ਟੋਲ ਪਲਾਜ਼ਾ, ਜਿਹੜਾ ਕਿ Ladhowaltollplaza ਮੰਨਿਆ ਜਾਂਦਾ ਹੈ, ਉਸ ਤੇ ਮੌਜੂਦ ਆ, ਜਿਹੜਾ ਕਿ ਅੱਜ ਦੇ ਦਿਨ ਫ੍ਰੀ ਹੋ ਚੁੱਕਾ ਹੈ। ਜਿਹੜੀਆਂ ਵੀ ਗੱਡੀਆਂ ਇੱਥੋਂ ਗੁਜ਼ਰਨਗੀਆਂ, ਉਹ ਸਾਰੀਆਂ ਫ੍ਰੀ ਗੁਜ਼ਰਨਗੀਆਂ। ਤਸਵੀਰਾਂ ਵੇਖ ਸਕਦੇ ਹੋ ਕਿ ਇਹ ਧਰਨਾ ਲੱਗਿਆ ਹੋਇਆ ਹੈ। ਤਸਵੀਰਾਂ ਵੇਖ ਸਕਦੇ ਹੋ ਤੁਸੀਂ ਕਿ ਧਰਨਾ ਲੱਗਿਆ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਧਰਨਾ ਕਿਸੇ ਵੀ ਕਿਸਾਨੀ ਜਥੇਬੰਦੀਆਂ ਵੱਲੋਂ ਨਹੀਂ ਲਗਾਇਆ ਗਿਆ। ਇਹ ਧਰਨਾ ਜੋ ਲਗਾਇਆ ਗਿਆ ਇਹ ਟੋਲ ਪਲਾਜ਼ਾ ਦੇ ਮੁਲਾਜ਼ਮਾਂ ਦੇ ਦੁਆਰਾ ਹੀ ਲਗਾਇਆ ਗਿਆ। ਇਹਨਾਂ ਦੀਆਂ ਕੁਝ ਮੰਗਾਂ ਸੀ, ਜਿਨ੍ਹਾਂ ਨੂੰ ਲੈ ਕੇ ਪਿਛਲੇ ਲੰਮੇ ਸਮੇਂ ਤੋਂ ਮੀਟਿੰਗਾਂ ਲਗਾਤਾਰ ਚੱਲ ਰਹੀਆਂ ਸੀ, ਲੇਕਿਨ ਮੀਟਿੰਗਾਂ ਦਾ ਕੋਈ ਸਿੱਟਾ ਨਹੀਂ ਨਿਕਲਦਾ ਸੀ। ਇਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੋ ਰਹੀਆਂ ਸੀ ਤੇ ਇਹ ਉਹੀ ਮੁਲਾਜ਼ਮ ਨੇ ਜਿਹੜੇ ਕਿਸਾਨ ਜਥੇਬੰਦੀਆਂ ਨੂੰ ਕਹਿੰਦੇ ਸੀ ਕਿ ਟੋਲ ਪਲਾਜ਼ਾ ਬੰਦ ਨਾ ਕਰੋ, ਟੋਲ ਪਲਾਜ਼ਾ ਅਹ, ਕਿਸੇ ਹੋਰ ਜਗ੍ਹਾ ਦੇ ਉੱਤੇ ਜਾ ਕੇ ਧਰਨਾ ਲਗਾਓ। ਅੱਜ ਉਹੀ ਮੁਲਾਜ਼ਮ ਨੇ ਜਿਹੜੇ ਕਿ ਇੱਥੇ ਧਰਨਾ ਲਗਾ ਕੇ ਬੈਠੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਡੀਆਂ ਮੰਗਾਂ ਨੇ ਜਿਹੜੀਆਂ ਪੂਰੀਆਂ ਨਹੀਂ ਹੋ ਰਹੀਆਂ। ਗੱਲਬਾਤ ਵੀ ਉਹਨਾਂ ਦੇ ਨਾਲ ਕਰਾਂਗੇ। ਤੇ ਆਹ ਵੇਖ ਸਕਦੇ ਹੋ ਤਸਵੀਰਾਂ ਕਿ ਸਾਰੇ ਗੱਡੀਆਂ ਨੇ ਜਿਹੜੀਆਂ ਉਹ ਬਿਲਕੁਲ ਮੁਫਤ ਦੇ ਵਿੱਚ ਅੱਜ ਲੰਘਾਈਆਂ ਜਾ ਰਹੀਆਂ ਨੇ। ਟੋਲ ਪਲਾਜ਼ਾ ਬਿਲਕੁਲ ਬੰਦ ਕਰ ਦਿੱਤਾ ਗਿਆ ਵਾ। ਗੱਲਬਾਤ ਕਰਾਂਗੇ ਇੱਥੇ ਮੌਜੂਦ ਲੋਕਾਂ ਨਾਲ ਵੀ। ਸਰ, ਅੱਜ ਟੋਲ ਪਲਾਜ਼ਾ ਬੰਦ ਕਰ ਦਿੱਤਾ ਗਿਆ, ਕਾਰਨ?
ਮੈਡਮ, ਇਹ ਆਪਣੀ ਮਿਨੀਮਮ ਸੈਲਰੀ ਦੇ ਰਿਗਾਰਡਿੰਗ ਕੀਤਾ ਕਿਉਂਕਿ ਕਿਉਂਕਿ ਸਾਨੂੰ ਬਹੁਤ ਘੱਟ ਸੈਲਰੀਆਂ ਦਿੱਤੀਆਂ ਜਾ ਰਹੀਆਂ ਸੀ। ਉਹਦੇ ਰਿਗਾਰਡਿੰਗ ਹੀ ਇਹ ਟੋਲ ਯੂਨੀਅਨ ਵੱਲੋਂ, ਵਰਕਰ ਵੱਲੋਂ ਤੇ ਕਿਸਾਨ ਜਥੇਬੰਦੀ ਵੱਲੋਂ ਟੋਲ ਬੰਦ ਕੀਤਾ ਗਿਆ, ਕਿਉਂਕਿ ਉਹਨਾਂ ਦੇ ਜਿਹੜੇ ਮਿਲਦੇ ਹੱਕ ਨੇ ਉਹ ਅਸੀਂ ਉਹਨਾਂ ਨੂੰ ਦਵਾ ਸਕੀਏ।
ਟੋਲ ਪਲਾਜ਼ਾ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਵੱਲੋਂ ਕਿਸਾਨ ਜਥੇਬੰਦੀਆਂ ਨੂੰ ਅਪੀਲ ਕੀਤੀ ਜਾਂਦੀ ਸੀ ਕਿ ਟੋਲ ਪਲਾਜ਼ਾ ਬੰਦ ਨਾ ਕਰੋ, ਇਸ ਨੂੰ ਮੁਫਤ ਨਾ ਕਰੋ, ਤੁਸੀਂ ਕਿਸੇ ਹੋਰ ਜਗ੍ਹਾ ਦੇ ਉੱਤੇ ਧਰਨਾ ਲਗਾ ਲਓ। ਤੇ ਅੱਜ ਉਹੀ ਮੁਲਾਜ਼ਮ ਨੇ ਜਿਹੜੇ ਅਪੀਲ ਕਰ ਦਿੰਦੇ ਸੀ, ਅੱਜ ਟੋਲ ਪਲਾਜ਼ਾ ਬੰਦ ਕਰੀ ਬੈਠੇ।
ਕਿਉਂਕਿ ਮੈਡਮ, ਉਹਨਾਂ ਦੀ ਜਿਹੜਾ ਬਹੁਤ ਜ਼ਿਆਦਾ ਸੈਲਰੀ ਘੱਟ ਸੀ, ਕਿਉਂਕਿ ਇਸੇ ਕਰਕੇ ਕਰ ਕਰ ਰਹੇ ਨੇ ਬੰਦ, ਕਿਉਂਕਿ ਹੁਣ ਅੱਠ ਹਜ਼ਾਰ ਪਚਾਸੀ ਸੌ ਨਾਲ ਕਿਸੇ ਦਾ ਵੀ ਘਰ ਨਹੀਂ ਚੱਲਦਾ, ਮਹਿੰਗਾਈ ਬਹੁਤ ਜ਼ਿਆਦਾ ਵਧ ਵਧ ਰਹੀ ਆ, ਜਿਹਦੇ ਕਰਕੇ ਇਹ ਟੂਲ ਬੰਦ ਕੀਤਾ ਗਿਆ। ਕਿਉਂਕਿ ਹੁਣ ਤੁਸੀਂ ਵੀ ਸਮਝਦਾਰ ਹੋ, ਅੱਠ ਹਜ਼ਾਰ ਦਸ ਹਜ਼ਾਰ ਨਾਲ ਕੁਝ ਨਹੀਂ ਹੁੰਦਾ। ਜੋ ਗੌਰਮੈਂਟ ਵੱਲੋਂ ਆਪਣਾ ਰੂਲ ਹੈ ਲੇਬਰ ਕੋਡ ਵੱਲੋਂ ਮਿਨੀਮਮ ਸੈਲਰੀ ਦੇਣਾ, ਕਿਉਂਕਿ ਉਹ ਸਾਨੂੰ ਸੈਲਰੀ ਮਿਨੀਮਮ ਸੈਲਰੀ ਨਹੀਂ ਦੇ ਰਹੀ। ਜਦੋਂ ਮਿਨੀਮਮ ਸੈਲਰੀ ਸਾਰਿਆਂ ਨੂੰ ਦੇਣੀ ਚਾ ਲਾਗੂ ਕਰਨੀ ਚਾਹੀਦੀ, ਉਸੇ ਸੰਬੰਧੀ ਇਹ ਪਹਿਲਾਂ ਆਪਣੇ ਟੋਲ ਜਿੱਥੇ ਜਿੰਨੇ ਵੀ ਹੈਗੇ ਨੇ ਵਰਕਰ, ਉਹਨਾਂ ਨੂੰ ਦੱਸਿਆ ਗਿਆ ਸੀ ਸੀਨੀਅਰ ਨੂੰ, ਪਰ ਜੋ ਸਾਡੀਆਂ ਮੰਗਾਂ ਨਾ ਮੰਨਣ ਦੇ ਕਾਰਨ ਫਿਰ ਇਹ ਅੱਕ ਕੇ ਸਾਨੂੰ ਇਹ ਟੂਲ ਬੰਦ ਕਰਨਾ ਪਿਆ।
ਕਿੰਨੇ ਸਮੇਂ ਤੋਂ ਲਗਾਤਾਰ ਮੀਟਿੰਗਾਂ ਦਾ ਦੌਰ ਚੱਲ ਰਿਹਾ ਤੇ ਸੁਣਵਾਈ ਨਹੀਂ?
ਮੈਡਮ, ਇਹ ਚੀਜ਼ ਡੇਢ ਸਾਲ ਤੋਂ ਲਗਾਤਾਰ ਚੱਲ ਰਿਹਾ। ਸਾਨੂੰ ਰੋਜ਼ ਲਾਰੇ ਲਾਰੇ ਸੀ, ਕੱਲ੍ਹ ਨੂੰ ਕਰਦੇ ਆ, ਪਰਸੋਂ ਨੂੰ ਕਰਦੇ ਆ। ਕੋਈ ਸਿਆਸੀ ਦਬਾਅ ਦੇ ਕਾਰਨ ਸਾਨੂੰ ਵੀ ਮਤਲਬ ਰੋਕਿਆ ਜਾਂਦਾ ਸੀ ਵੀ ਤੁਸੀਂ ਇਹ ਚੀਜ਼ ਨਾ ਕਰੋ, ਕਿਉਂਕਿ ਪਰ ਜਿਹੜੀ ਚੀਜ਼ ਹੱਕ ਉਹਨਾਂ ਦੀ, ਕਿਉਂਕਿ ਇੱਕ ਛੁੱਟੀਆਂ ਨਹੀਂ ਮਿਲਦੀਆਂ ਸੀ, ਇੱਕ ਛੁੱਟੀ ਆ ਮਹੀਨੇ ਦੇ ਵਿੱਚ। ਜੋ ਗੌਰਮੈਂਟ ਵੱਲੋਂ ਆਪਣਾ ਰੂਲ ਵੀ ਚਾਰ ਛੁੱਟੀਆਂ ਆਪਾਂ ਨੂੰ ਹਰੇਕ ਪਰਸਨ ਨੂੰ ਹਰ ਮਹੀਨੇ ਵਿੱਚ ਦਿੱਤੀਆਂ ਜਾਣ, ਹਰ ਹਫ਼ਤੇ ਵਨ ਵੀਕ ਇੱਕ ਛੁੱਟੀ ਹੋਣੀ ਚਾਹੀਦੀ ਆ। ਉਹ ਹਜੇ ਤੱਕ ਲਾਗੂ ਨਹੀਂ ਹੋਈ, ਜਿਹਦੇ ਕਰਕੇ ਸਾਨੂੰ ਉਹ ਮੰਗਾਂ ਲਾਗੂ ਕਰਾਉਣੀ ਪਈ।
ਮਤਲਬ ਤੁਹਾਨੂੰ ਲਗਾਤਾਰ ਕੰਮ ਕਰਨਾ ਪੈਂਦਾ, ਕੋਈ ਛੁੱਟੀ ਨਹੀਂ ਮਿਲਦੀ?
ਮੈਡਮ, ਕੋਈ ਛੁੱਟੀ ਨਹੀਂ ਦੇ ਰਹੇ, ਨਾ ਕੋਈ ਸਾਨੂੰ ਮੈਡੀਕਲ ਸਹੂਲਤਾਂ, ਨਾ ਕੋਈ ਈਐਸਆਈ, ਨਾ ਹੀ ਕੋਈ ਪੀਐਫ, ਸਾਨੂੰ ਕੁਝ ਵੀ ਨਹੀਂ ਦੇ ਰਹੇ ਹੈਗੇ, ਕਿਉਂਕਿ ਗਵਰਨਮੈਂਟ ਵੱਲੋਂ ਤਾਂ ਇਹਨਾਂ ਨੂੰ ਸਾਰਾ ਫੰਡ ਮਿਲ ਰਿਹਾ ਨਾ।
ਜੀ।
ਜੋ ਟੋਲ ਬੰਦ ਹੁੰਦਾ, ਉਹ ਵੀ ਇਹਨਾਂ ਨੂੰ ਗਵਰਨਮੈਂਟ ਨੂੰ ਫੰਡ ਦੇ ਰਹੇ ਨੇ। ਸਗੋਂ ਅਸੀਂ ਵੀ ਇਹਨਾਂ ਨਾਲ ਆਏ ਹਾਂ, ਅਸੀਂ ਵੀ ਟੋਲਾਂ ਦੂਜਿਆਂ ਤੋਂ ਆਏ ਹਾਂ, ਸਾਰੇ ਟੋਲ ਪਲਾਜ਼ੇ ਦੇ ਸੰਬੰਧੀ ਇਹ ਵਰਕਰ।
ਤਕਰੀਬਨ ਕਿੰਨੇ ਕੁ ਤੁਹਾਨੂੰ ਲੱਗਦਾ ਕਿ ਮੁਲਾਜ਼ਮ ਹੋਣਗੇ ਜਿਹੜੇ ਇਸੇ ਦਿੱਕਤ ਦੇ ਕਰਕੇ ਪਰੇਸ਼ਾਨ ਚੱਲ ਰਹੇ ਨੇ ਤੇ ਉਹਨਾਂ ਨੂੰ ਚਾਹੀਦਾ?
ਮੈਨੇ ਘੱਟੋ ਘੱਟ ਡੇਢ ਸੌ ਪਲੱਸ ਹੈਗੇ ਨੇ, ਸੌ ਪਲੱਸ, ਕਿਉਂਕਿ ਬੰਦੇ ਬਹੁਤ ਘੱਟ ਨੇ, ਕੰਮ ਇਹਨਾਂ ਤੋਂ ਜ਼ਿਆਦਾ ਲਿਆ ਜਾ ਰਿਹਾ ਹੈਗਾ, ਜਿਹਦੇ ਕਰਕੇ ਸਾਨੂੰ ਵੀ ਪਰੇਸ਼ਾਨੀ ਹੁੰਦੀ ਹੈ, ਕਿਉਂਕਿ ਹੁਣ ਮੈਡਮ ਜਿੰਨੇ ਬੰਦੇ ਵੱਧ ਹੋਣਗੇ, ਕੁਆਲੀਫਾਈਡ ਹੋਣਗੇ, ਸਾਨੂੰ ਵੀ ਫਾਇਦਾ ਉਹ ਚੀਜ਼ ਦਾ, ਕਿਉਂਕਿ ਲੋਕਲ।
ਕਿੰਨੇ ਕਿੰਨੇ ਘੰਟੇ ਕੰਮ ਕਰਨਾ ਪੈਂਦਾ?
ਮੈਡਮ, ਹੁਣ ਆ ਕਈਆਂ ਨੂੰ ਬਾਰਾਂ ਬਾਰਾਂ ਘੰਟੇ, ਕਈਆਂ ਨੂੰ ਦਸ ਦਸ ਘੰਟੇ ਹੁਣ ਲਿਆ ਜਾ ਰਿਹਾ। ਹੁਣ ਕੁੜੀਆਂ ਨੇ, ਉਹਨਾਂ ਨੂੰ ਅੱਠ ਘੰਟੇ ਦੇ ਅਸੀਂ ਕਿਹਾ ਵੀ ਅੱਠ ਘੰਟੇ ਉਹਨਾਂ ਤੋਂ ਜੌਬ ਕਰਵਾਈ ਜਾਵੇ।
ਤੇ ਉਹ ਹੁਣ ਕੁੜੀਆਂ ਕਿੰਨੇ ਘੰਟੇ ਕਰ ਰਹੀਆਂ?
ਟੋਟਲ ਮੈਂ ਕਈ ਮੈਡਮ ਕਈ ਵਾਰ ਦਸ ਘੰਟੇ ਵੀ, ਕਈ ਵਾਰ ਬਾਰਾਂ ਘੰਟੇ, ਕੋਈ ਓਵਰ ਟਾਈਮ ਐਕਸਟਰਾ ਇਹਨਾਂ ਨੂੰ ਕੋਈ ਟਾਈਮ ਨਹੀਂ ਮਿਲ ਰਿਹਾ ਹੈਗਾ ਮੈਡਮ ਸੈਲਰੀ ਇਹਨਾਂ ਦੀ।
ਜੀ, ਤੇ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਤੁਹਾਡਾ ਸਮਰਥਨ ਦੇਣ ਲਈ ਪਹੁੰਚੀਆਂ ਨੇ?
ਮੈਡਮ, ਸਮਰਥਨ ਸਾਰੀ ਜਥੇਬੰਦੀਆਂ ਆ ਰਹੀਆਂ ਨੇ, ਘੱਟੋ ਘੱਟ ਮੈਕਸੀਮਮ ਦੋ ਸੌ ਤਿੰਨ ਸੌ ਬੰਦਾ ਪਲੱਸ ਹੈਗਾ, ਤੇ ਸਾਰੇ ਜਥੇਬੰਦੀਆਂ ਦੇ ਸਪੋਰਟ ਦੇ ਨਾਲ ਹੀ ਇਹ ਸਾਰਾ ਕੁਝ ਕੀਤਾ ਜਾ ਰਿਹਾ।
ਤੇ ਕਦੋਂ ਤੱਕ ਇਹ ਟੋਲ ਪਲਾਜ਼ਾ ਬੰਦ?
ਮੈਡਮ, ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਸਾਡੀ ਮੀਟਿੰਗ ਚੱਲ ਰਹੀ ਹੈ, ਅੰਦਰ ਗਏ ਹੋਏ ਨੇ ਸਾਡੇ ਸੀਨੀਅਰ ਵਰਕਰ ਦਰਸ਼ਨ ਸਿੰਘ ਲਾਡੀ ਤੇ ਹੋਰ ਸੂਬਾ ਪ੍ਰਧਾਨ ਬਚਿੱਤਰ ਸਿੰਘ, ਕਿਸਾਨ ਜਥੇਬੰਦੀ ਦੇ ਪ੍ਰਧਾਨ ਗਏ ਹੋਏ ਨੇ। ਜਦੋਂ ਵੀ ਕੋਈ ਹੱਲ ਆਉਂਦਾ ਤਾਂ ਅਸੀਂ ਉਹ ਜਿਵੇਂ ਵੀ ਹੈਗਾ ਤੁਹਾਨੂੰ ਸਾਰਿਆਂ ਨੂੰ ਪੱਤਰਕਾਰਾਂ ਨੇ ਕਾਲ ਕਰ ਦਿੰਦੇ।
ਜੀ, ਸੋ ਤਸਵੀਰਾਂ ਵੇਖ ਸਕਦੇ ਹੋ ਤੁਸੀਂ ਕਿ ਲਾਡੋਵਾਲ ਟੋਲ ਪਲਾਜ਼ਾ ਜਿਹੜਾ ਕਿ ਉਹ ਮੁਫਤ ਕਰ ਦਿੱਤਾ ਗਿਆ, ਜਿੱਥੇ ਮੁਲਾਜ਼ਮ ਨੇ ਜਿਹੜੇ ਧਰਨੇ ਤੇ ਬੈਠੇ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਲਗਾਤਾਰ ਡੇਢ ਸਾਲ ਤੋਂ ਸਿਰਫ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਲੇਕਿਨ ਕਿਸੇ ਵੀ ਤਰੀਕੇ ਦੇ ਕੋਈ ਸਿੱਟਾ ਵਾ ਜਿਹੜਾ ਨਿਕਲ ਕੇ ਨਹੀਂ ਆ ਰਿਹਾ। ਤੁਸੀਂ ਵੇਖ ਸਕਦੇ ਹੋ ਜਿਹੜੀਆਂ ਮੁਲਾਜ਼ਮ ਲੜਕੀਆਂ ਨੇ ਉਹ ਵੀ ਇੱਥੇ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਮੈਮ, ਕੀ ਮੰਗਾਂ ਨੇ ਜਿਹਦੇ ਕਰਕੇ ਅੱਜ ਤੁਸੀਂ ਧਰਨੇ ਤੇ ਬੈਠੇ?
ਮੈਮ, ਸਾਡੀ ਸੈਲਰੀ ਬਹੁਤ ਜ਼ਿਆਦਾ ਘੱਟ ਆ। ਛੱਬੀ ਦਿਨ ਦੀ ਸੈਲਰੀ ਮਿਲਦੀ ਹੈ ਸਾਨੂੰ, ਤੀਹ ਜਾਂ ਇਕੱਤੀ ਦਿਨ ਦੀ ਮਿਲਣੀ ਚਾਹੀਦੀ ਆ ਅਤੇ ਸਾਡੀਆਂ ਇਹੀ ਮੰਗਾਂ ਕਿ ਸਾਡੀ ਸੈਲਰੀ ਵਧਾਈ ਜਾਵੇ।
ਜੀ, ਤੇ ਕਿੰਨੇ ਚਿਰ ਤੋਂ ਤੁਸੀਂ ਕੰਮ ਕਰ ਰਹੇ ਹੋ?
ਮੈਮ, ਚਾਰ ਪੰਜ ਸਾਲ ਹੋ ਗਏ ਮੈਨੂੰ ਇੱਥੇ ਕੰਮ ਕਰਦਿਆਂ ਨੂੰ।
ਜੀ, ਤੇ ਮੈਮ ਕਿੰਨੀਆਂ ਕੁ ਦਿੱਕਤਾਂ ਆਉਂਦੀਆਂ ਨੇ ਜ- ਅ, ਜਿਵੇਂ ਟੋਲ ਪਲਾਜ਼ਾ ਤੇ ਕਿੰਨੇ ਘੰਟੇ ਤੁਹਾਨੂੰ ਕੰਮ ਕਰਨਾ ਪੈਂਦਾ?
ਮੈਮ, ਅੱਠ ਘੰਟੇ ਦੀ ਡਿਊਟੀ ਹੁੰਦੀ ਹੈ ਸਾਡੀ ਅਤੇ ਹੋਰ ਇੱਦਾਂ ਤਾਂ ਕੋਈ ਨਹੀਂ, ਬਟ ਸਾਨੂੰ ਸੈਲਰੀ ਤੋਂ ਹੀ ਆ ਕਿ ਸੈਲਰੀ ਬਹੁਤ ਘੱਟ ਮਿਲਦੀ ਆ, ਕੰਮ ਪੂਰਾ।
ਨਾਈਟ ਸ਼ਿਫਟਾਂ ਵੀ ਲੱਗਦੀਆਂ ਕੁੜੀਆਂ ਨੂੰ?
ਨਹੀਂ ਮੈਮ, ਕੁੜੀਆਂ ਦੀ ਨਾਈਟ ਸ਼ਿਫਟ ਨਹੀਂ ਹੁੰਦੀ, ਬੀ ਸ਼ਿਫਟ ਹੁੰਦੀ ਆ, ਡੇ ਦੀ ਹੁੰਦੀ ਹੈ, ਬਸ ਚਾਰ ਵਜੇ ਫ੍ਰੀ ਹੋ ਜਾਂਦੀ।
ਚਾਰ ਵਜੇ ਫਿਰ ਅੱਠ ਘੰਟੇ ਕੰਮ ਕਰ ਰਹੇ ਹੋ?
ਜੀ ਮੈਮ, ਅੱਠ ਘੰਟੇ।
ਤੇ ਮੰਗ ਵੀ ਕੀਤੀ ਜਾ ਰਹੀ ਹੈ ਕਿ ਬਾਰਾਂ ਤੋਂ ਅੱਠ ਕੀਤਾ ਜਾਵੇ ਲੜਕੀਆਂ ਦਾ ਸਮਾਂ।
ਨਹੀਂ ਮੈਮ, ਸ਼ੁਰੂ ਤੋਂ ਇਹੀ ਆ, ਕੁੜੀਆਂ ਦਾ ਅੱਠ ਘੰਟੇ ਹੀ ਹੁੰਦਾ।
ਜੀ, ਤੇ ਸੈਲਰੀ ਕਰਕੇ ਦਿੱਕਤ ਆ ਰਹੀ ਹੈ?
ਜੀ ਮੈਮ, ਸੈਲਰੀ ਕਰਕੇ ਦਿੱਕਤ।
ਹੋਰ ਕੀ ਮੰਗਾਂ ਨੇ?
ਮੈਮ, ਹੋਰ ਵੈਲਫੇਅਰ ਜਿਹੜਾ ਪੀ ਐਫ ਵਗੈਰਾ ਕੱਟਦਾ, ਇਹ ਵੀ ਸਾਰਾ ਹੋਵੇ ਅਤੇ ਜਿਹੜੀਆਂ ਛੁੱਟੀਆਂ ਦਾ ਹੁੰਦਾ, ਜਿਹੜਾ ਛੱਬੀ ਦਿਨ ਦੀ ਸੈਲਰੀ ਮਿਲਦੀ ਆ, ਤੀਹ ਇਕੱਤੀ ਦਿਨ ਦੀ ਦਿੱਤੀ ਜਾਵੇ, ਆਹੀ ਸਭ ਕੁਛ।
ਜੀ। ਮੈਮ, ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ ਤੁਸੀਂ?
ਮੈਮ, ਮੈਂ ਦੋ ਸਾਲ ਤੋਂ ਕੰਮ ਕਰ
ਜੀ, ਤੇ ਕੀ ਦਿੱਕਤਾਂ ਆ ਰਹੀਆਂ ਨੇ?
ਮੈਮ, ਆਹੀ ਸੈਲਰੀ ਨਹੀਂ ਸਾਨੂੰ ਮਿਲ ਰਹੀ ਪੂਰੀ ਜਿੰਨੀ ਸਾਨੂੰ ਚਾਹੀਦੀ ਆ ਕੰਮ ਦੇ ਅਕੋਰਡਿੰਗ।
ਜੀ।
ਬਾਕੀ ਹੋਰ ਵੀ ਸਾਡੀਆਂ ਬਹੁਤ ਮੰਗਾਂ ਨੇ, ਬੋਨਸ ਹੈ, ਹਾਂਜੀ।
ਜੀ, ਤੇ ਅਹ, ਗੇ- ਕਦੋਂ ਤੱਕ ਟੋਲ ਪਲਾਜ਼ਾ ਵਾ ਜਿਹੜਾ ਕਿ ਇਸੇ ਤਰੀਕੇ ਨਾਲ ਬੰਦ ਕੀਤਾ ਜਾਊ?
ਉਹ ਮੈਮ ਸੀਨੀਅਰਸ ਨੂੰ ਪਤਾ ਹੈ ਸਾਡੇ ਕਦੋਂ ਤੱਕ ਹੋਏਗਾ, ਹਜੇ ਮੀਟਿੰਗ ਚੱਲ ਰਹੀ ਹੈ, ਉਸ ਤੋਂ ਬਾਅਦ ਪਤਾ ਚੱਲੇਗਾ।
ਤੇ ਲੱਗਦਾ ਕਿ ਸੁਣਵਾਈ ਹੋਏਗੀ?
ਹਾਂਜੀ, ਹੋਊਗੀ ਜ਼ਰੂਰ।
ਕਦੋਂ ਤੋਂ ਸਿਰਫ ਮੀਟਿੰਗਾਂ ਦਾ ਦੌਰ ਚੱਲਦਾ ਪਿਆ ਵਾ ਤੇ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ?
ਮੈਮ ਹੋ ਗਏ ਦੋ ਤਿੰਨ ਮੰਥ ਹੋ ਗਏ ਆ।
ਜੀ।
ਹਾਂਜੀ, ਵੈਸੇ ਤਾਂ ਕਾਫੀ ਟਾਈਮ ਹੋ ਗਿਆ, ਬਸ ਇਸ ਕੰਪਨੀ 'ਚ ਦੋ ਤਿੰਨ ਮੰਥ ਹੋ ਗਏ।
ਜੀ, ਉਹਨਾਂ ਦਾ ਕਹਿਣਾ ਕਿ ਡੇਢ ਸਾਲ ਹੋ ਗਿਆ, ਡੇਢ ਸਾਲ ਤੋਂ ਸਿਰਫ ਮੀਟਿੰਗਾਂ ਚੱਲ ਰਹੀਆਂ, ਕੰਮ ਨਹੀਂ ਹੋ
ਹਾਂਜੀ, ਕਾਫੀ ਟਾਈਮ ਹੋ ਗਿਆ ਚੱਲ ਰਹੀ ਹੈ ਮੀਟਿੰਗ, ਬਟ ਕੋਈ ਸੁਣਵਾਈ ਨਹੀਂ ਹੋ ਰਹੀ।
ਜੀ, ਸੋ ਤੁਸੀਂ ਵੇਖ ਸਕਦੇ ਹੋ ਕਿ ਅਹ, ਮੁਲਾਜ਼ਮ ਨੇ ਜਿਹੜੇ ਕਿ ਟੋਲ ਪਲਾਜ਼ਾ ਦੇ, ਉਹ ਧਰਨੇ ਤੇ ਆ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਮੀਟਿੰਗਾਂ ਦਾ ਦੌਰ ਚੱਲਦਾ ਪਿਆ, ਅਜੇ ਵੀ ਮੀਟਿੰਗ ਹੋ ਰਹੀ ਹੈ ਔਰ ਜਦੋਂ ਤੱਕ ਕੋਈ ਸਿੱਟਾ ਨਹੀਂ ਨਿਕਲਦਾ, ਉਦੋਂ ਤੱਕ ਇਸੇ ਤਰੀਕੇ ਨਾਲ ਟੋਲ ਆ ਜਿਹੜਾ ਬੰਦ ਕੀਤਾ ਜਾਏਗਾ ਤੇ ਟੋਲ ਫ੍ਰੀ ਆਏਗਾ। ਆਉਣ ਜਾਣ ਵਾਲੀਆਂ ਗੱਡੀਆਂ ਨੇ ਜਿਹੜੀਆਂ ਬਿਲਕੁਲ ਮੁਫਤ ਦੇ ਵਿੱਚ ਕੱਢੀਆਂ ਜਾਣਗੀਆਂ।